ਦਾ ਸੰਡੇ ਸ਼ੋਅ ਦੇ ਇਸ ਤੀਸਰੇ ਪੜਾਅ ਚਲੰਤ ਮਾਮਲੇ ਦੇ ਵਿੱਚ ਸਵਾਗਤ ਹੈ। ਸੋ ਗਿੱਲ ਸਾਹਿਬ, ਅਸੀਂ ਪਿਛਲੇ ਤਿੰਨ ਐਪੀਸੋਡਾਂ ਦੇ ਵਿੱਚ ਬੇਅਦਬੀਆਂ ਨੂੰ ਲੈ ਕੇ ਬਾਦਲ ਪਰਿਵਾਰ ਦੀ ਤੇ ਬਾਦਲ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਤੇ ਵਿਸਥਾਰ ਨਾਲ ਜਿਹੜੀ ਚਰਚਾ ਕੀਤੀ, ਔਰ ਇਸੇ ਦੌਰਾਨ ਹੀ ਹੁਣ ਕਿਉਂਕਿ ਘਮਸਾਨ ਜਿਹੜਾ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਪਿਆ ਹੋਇਆ ਸੀ, ਉਹਦੇ ਨੂੰ ਲੈ ਕੇ ਸ਼ਿਕਾਇਤਾਂ ਵੀ ਹੋਈਆਂ, ਮਾਫੀਆਂ ਦੀ ਇਹ ਗੱਲ ਚੱਲੀ। ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਹੁਣ ਪ੍ਰਧਾਨ ਜੀ ਨੂੰ ਤਨਖਾਹੀਆ ਕਰਾਰ ਦਿੱਤਾ ਜੀ।
ਜੀ।
ਔਰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਵੀ ਇੱਕ ਅਨਿਸ਼ਚਿਤਤਾ ਬਣੀ ਹੋਈ ਹੈ ਕਿ ਕੀ ਜਿਹੜੀ ਹੈ ਰਵਾਇਤ, ਜਿਹੜੀ ਸਿੱਖੀ ਰਵਾਇਤਾਂ ਦੇ ਅਨੁਸਾਰ ਜਿਸ ਜਿਸ ਤਰ੍ਹਾਂ ਦਾ ਗੁਨਾਹ ਉਸ ਤਰ੍ਹਾਂ ਦੀ ਸਜ਼ਾ ਮਿਲੂ, ਕਿਉਂਕਿ ਇਸ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰੀਏ ਜਾਂ ਸਰਜੀਤ ਸਿੰਘ ਬਰਨਾਲਾ ਹੋਣਾਂ ਦੀ ਗੱਲ ਕਰੀਏ, ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਔਰ ਉਹਨਾਂ ਨਾਲ ਜੋ ਕੁਝ ਵੀ ਉਦੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਕੀਤਾ, ਉਹਨੂੰ ਲੈ ਕੇ ਹੁਣ ਜਿਹੜਾ ਹੈ ਇੱਕ ਸ਼ੰਕਾ ਵੀ ਜਿਹੜੀ ਉਹ ਬਣੀ ਹੋਈ ਹੈ ਵੀ ਕੀ ਪ੍ਰਧਾਨ ਜੀ ਵੀ ਉਸੇ ਹੀ ਕੈਟਾਗਰੀ 'ਚ ਆਉਣਗੇ ਜਾਂ ਕੋਈ ਤਿਕੜਮ ਲੜੂਗੀ ਜੀ।
ਭੰਮ ਸਾਹਿਬ, ਅਕਾਲ ਤਖ਼ਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜੋ ਅਕਾਲ ਤਖ਼ਤ ਦੇ ਸਫੀਰ ਤੋਂ ਜੋ ਫੈਸਲਾ ਆਇਆ
ਜੀ,
ਉਸਨੇ ਇੱਕ ਗੱਲ ਕਲੀਅਰ ਕਰ ਦਿੱਤੀ ਹੈ। ਜੇ ਇਸ ਨੂੰ ਆਪਾਂ ਜੁਡੀਸ਼ੀਅਲ ਲੈਂਗੁਏਜ ਦੇ ਵਿੱਚ ਕਹੀਏ ਤਾਂ ਸੁਖਬੀਰ ਬਾਦਲ ਦੀ ਕਨਵਿਕਸ਼ਨ ਹੋ ਗਈ ਹੈ। ਹੁਣ ਜਿਹੜਾ ਸੈਂਟੈਂਸ ਸੁਣਾਉਣਾ ਹੈ ਅਕਾਲ ਤਖ਼ਤ ਨੇ, ਸਜ਼ਾ ਦੇਣੀ ਹੈ, ਉਹ ਬਾਕੀ ਹੈ।
ਜੀ, ਜੀ, ਦੇ ਦਿੱਤਾ ਗਿਆ, ਹੂੰ
ਦੋਸ਼ੀ ਕਰਾਰ ਉਸ ਨੂੰ ਪਾਇਆ ਗਿਆ। ਉਸ ਨੂੰ ਸਿੱਖ ਪੰਥ ਦੀ ਜਿਹੜੀ ਛਵੀ ਹੈ ਉਸ ਨੂੰ ਢਾਹ ਲਾਉਣ ਦਾ ਦੋਸ਼ੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਜਿਹੜੇ ਕੁਕਰਮਾਂ ਦੇ ਨਾਲ ਵੱਡਾ ਨੁਕਸਾਨ ਕਰਨ ਦਾ ਪੰਥ ਦਾ ਉਸ ਨੂੰ ਦੋਸ਼ੀ ਪਾਇਆ ਗਿਆ।
ਜੀ।
ਹਾਲਾਂਕਿ ਅੱਜ ਤੋਂ ਪਹਿਲਾਂ ਵੀ ਬਹੁਤ ਲੋਕਾਂ ਨੇ ਪੰਥ ਦਾ ਭਾਰੀ ਨੁਕਸਾਨ ਕੀਤਾ ਹੈ ਤੇ ਉਹ ਫਖਰੇ ਕੌਮ ਦਾ ਖਿਤਾਬ ਉਹਨਾਂ ਦੇ ਕੋਲ ਹਜੇ ਵੀ ਹੈ।
ਹਜੇ ਵੀ ਹੈਗਾ।
ਸੁਖਬੀਰ ਬਾਦਲ ਦੇ ਨਾਲੋਂ ਵੀ ਜ਼ਿਆਦਾ ਵੱਡਾ ਨੁਕਸਾਨ ਜਿਨ੍ਹਾਂ ਨੇ ਸਿੱਖ ਪੰਥ ਦਾ ਕੀਤਾ।
ਹੂੰ
ਪਰ ਇਹ ਇੱਕ ਇਤਿਹਾਸਕ ਸਟੇਟਮੈਂਟ ਆ ਗਈ ਹੈ ਭੰਮ ਸਾਹਿਬ, ਜਿਸ ਦੇ ਨਾਲ ਹੁਣ ਕੋਈ ਕਿੰਤੂ ਪਰੰਤੂ ਨਹੀਂ ਹੁਣ ਹੋ ਸਕਦਾ।
ਹੂੰ
ਹੁਣ ਇਹ ਨਹੀਂ ਕਹਿ ਸਕਦੇ ਸਾਨੂੰ ਪਤਾ ਨਹੀਂ ਸੀ, ਅਸੀਂ ਕੀਤਾ ਨਹੀਂ, ਇਹ ਤਾਂ ਉਹਦਾ ਕਸੂਰ ਆ, ਕੇਂਦਰ ਦਾ ਕਸੂਰ ਆ, ਉਹਦਾ ਕਸੂਰ ਆ।
ਜਾਣੇ ਅਣਜਾਣੇ ਵਾਲੀ ਗੱਲ ਖਤਮ ਹੋ ਗਈ।
ਹੁਣ ਤੁਹਾਡੀ ਜਿਹੜੀ ਇੱਕ ਪੰਥ ਦੀ ਅਦਾਲਤ ਦੇ ਵਿੱਚ ਤੁਹਾਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਤੁਸੀਂ ਹੁਣ ਕਹਿ ਚੁੱਕੇ ਹੋ ਕਿ ਅਸੀਂ ਨਿਮਾਣੇ ਸਿੱਖ ਦੇ ਵਾਂਗੂ ਅਸੀਂ ਸਾਰੀਆਂ ਆਪਣੀਆਂ ਗਲਤੀਆਂ ਕਬੂਲ ਕਰਦੇ ਹਾਂ।
ਹੂੰ ਜੀ।
ਸੋ ਤੁਸੀਂ ਕਬੂਲ ਕੀਤਾ ਹੈ ਕਿ ਤੁਸੀਂ ਸੌਦਾ ਸਾਧ ਦੇ ਜਿਹੜੇ ਕੇਸਾਂ ਦੇ ਵਿੱਚ ਕੈਂਸਲੇਸ਼ਨ ਫਾਈਲ ਕਰਵਾਈ।
ਜੀ।
ਤੁਸੀਂ ਕਬੂਲ ਕੀਤਾ ਹੈ ਕਿ ਤੁਸੀਂ ਬੇਅਦਬੀਆਂ ਕਰਵਾਈਆਂ, ਬੇਅਦਬੀਆਂ ਕਰਨ ਵਾਲਿਆਂ ਨੂੰ ਜਿਹੜਾ ਹੈ ਉਹ ਸਜ਼ਾਵਾਂ ਨਹੀਂ ਦਿੱਤੀਆਂ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ।
ਪਨਾਹ ਦਿੱਤੀ। ਜੀ।
ਤੁਸੀਂ ਇਹ ਗੱਲ ਕਬੂਲ ਕੀਤੀ ਹੈ ਵੀ ਸੌਦਾ ਸਾਧ ਨੂੰ ਮਾਫੀ ਤੁਸੀਂ ਦਵਾਈ ਅਕਾਲ ਤਖਤ ਦੇ ਜਥੇਦਾਰਾਂ ਦੇ ਉੱਤੇ ਦਬਾਅ ਪਾ ਕੇ।
ਹੂੰ।
ਤੁਸੀਂ ਇਹ ਕਬੂਲ ਕੀਤਾ ਹੈ ਕਿ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਸੰਗਤ ਦੇ ਉੱਤੇ ਤੁਸੀਂ ਗੋਲੀਆਂ ਚਲਵਾਈਆਂ।
ਜੀ।
ਇਹ ਸਭ ਕੁਝ ਤੁਸੀਂ ਕਬੂਲ ਕੀਤਾ ਹੈ।
ਜੀ।
ਤੁਸੀਂ ਇਹ ਕਬੂਲ ਕੀਤਾ ਹੈ ਕਿ ਤੁਹਾਡੇ ਕਾਰਨ ਅੱਜ ਪੰਥ ਦੀ ਨੁਮਾਇੰਦਾ ਜਥੇਬੰਦੀ, ਜਿਹਨੂੰ ਕਿ ਸਿੱਖਾਂ ਨੇ ਆਪਣੇ ਖੂਨ ਦੇ ਨਾਲ ਸਿੰਜਿਆ ਹੈ, ਉਹ ਹਾਸ਼ੀਏ ਤੇ ਆ ਗਈ ਹੈ, ਜਿੱਥੇ ਦਸ ਜਾਣਿਆਂ ਦੀ ਦਸ ਕੈਂਡੀਡੇਟਸ ਦੀ ਜ਼ਮਾਨਤ ਜ਼ਬਤ ਹੋ ਗਈ।
ਹੂੰ। ਜੀ।
ਸੋ ਇਹ ਸਾਰਾ ਭੰਮ ਸਾਹਿਬ ਪਹਿਲਾਂ ਦਾ ਜਿਹੜਾ ਕਬੂਲਨਾਮਾ ਹੈ, ਇਹ ਅਕਾਲ ਤਖਤ ਨੂੰ ਇਹਨਾਂ ਤੋਂ ਲਿਖਤ ਦੇ ਵਿੱਚ ਲੈਣਾ ਚਾਹੀਦਾ।
ਹੂੰ। ਬਿਲਕੁਲ।
ਜਾਣੇ ਅਣਜਾਣੇ ਦੇ ਵਿੱਚ ਹੋਈਆਂ ਜਿਹੜੀਆਂ ਭੁੱਲਾਂ ਨੇ, ਇਹ ਕਰਵਾ ਕੇ ਨਹੀਂ ਛੱਡਣਾ ਚਾਹੀਦਾ।
ਜੀ।
ਇੱਕ ਇਤਿਹਾਸਕ ਦਸਤਾਵੇਜ਼ ਤਾਂ ਬਣੇ ਵੀ ਕਿਹੜੀਆਂ-ਕਿਹੜੀਆਂ ਭੁੱਲਾਂ ਨੂੰ ਇਹਨਾਂ ਨੇ ਆਪਣੇ ਝੋਲੀ ਦੇ ਵਿੱਚ ਪਾਇਆ।
ਹੂੰ। ਹੂੰ।
ਵੈਸੇ ਜਦੋਂ ਅਕਾਲ ਤਖਤ ਨੇ ਜਦ ਦੋਸ਼ੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਗਿਆ ਹੈ, ਦਸ ਸਾਲ, ਹੁਣ ਸੱਤ ਅੱਜ ਜੋ ਕੁਝ ਮੈਂ ਕਿਹਾ ਹੈ ਸਾਰਾ ਸੱਤ ਤੋਂ ਸਤਾਰਾਂ ਦੇ ਵਿੱਚ ਹੋਇਆ।
ਹੂੰ। ਜੀ। ਜੀ।
ਸੋ ਇਹ ਸਭ ਕਾਸੇ ਦਾ ਦੋਸ਼ੀ ਅਕਾਲ ਤਖਤ ਨੇ ਇਹਨਾਂ ਨੂੰ ਪਾਇਆ ਹੈ।
ਹੂੰ।
ਭੰਮ ਸਾਹਿਬ ਹੁਣ ਇਹ ਆਪਣੀ ਇਹ ਤੋਂ ਮੁੱਕਰ ਨਹੀਂ ਸਕਦੇ ਕਿ ਇਹ ਦੋਸ਼ੀ ਨੇ, ਇਹ ਕਨਵਿਕਟ ਹੋ ਗਏ ਨੇ ਪੰਥ ਦੀ ਕਚਹਿਰੀ ਦੇ ਵਿੱਚ।
ਜੀ।
ਹੁਣ ਆਪਾਂ ਗੱਲ ਕਰੀਏ ਸਜ਼ਾ ਦੀ
ਜੀ।
ਜਾਂ ਆਪਾਂ ਜਿਸ ਤਰ੍ਹਾਂ ਤੁਸੀਂ ਚੰਦ ਸ਼ਖਸੀਅਤਾਂ ਦੇ ਜਿਹੜੇ ਨਾਮ ਲਏ ਵੀ ਉਹਨਾਂ ਨੇ ਕੀ ਕੀ ਗਲਤੀਆਂ ਕੀਤੀਆਂ ਤੇ ਉਹਨਾਂ ਨੂੰ ਕੀ ਕੀ ਜਿਹੜੀ ਸਜ਼ਾ ਉਹ ਸ਼੍ਰੀ ਅਕਾਲ ਤਖਤ ਦੇ ਵੱਲੋਂ ਸੁਣਾਈ ਗਈ।
ਹੂੰ। ਹੂੰ। ਜੀ।
ਇੱਕ ਗੱਲ ਹੋਰ ਹੈ ਭੰਮ ਸਾਹਿਬ, ਜਦੋਂ ਲਾਅ ਦੇ ਵਿੱਚ ਕਿਹਾ ਜਾਂਦਾ ਹੈ ਕਿ along with the parties the judge is also on trial, ਜਿਹੜਾ ਜੱਜ ਟਰਾਇਲ ਦੇ ਉੱਤੇ ਪ੍ਰੈਜ਼ਾਈਡ ਕਰ ਰਿਹਾ ਹੈ ਉਸ ਦੀ ਖੁਦ ਦੀ ਟਰਾਇਲ ਚੱਲ ਰਹੀ ਹੁੰਦੀ ਹੈ, ਕਿਉਂਕਿ ਲੋਕ ਉਸ ਨੂੰ ਦੇਖ ਰਹੇ ਨੇ
ਹੂੰ। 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 ਦੇਖ ਰਹੇ ਨੇ
ਕਿ ਉਹ ਇਨਸਾਫ ਕਰਦਾ ਹੈ ਕਿ ਨਹੀਂ ਕਰਦਾ, ਕਿ ਉਹ ਇੱਧਰ ਉੱਧਰ ਤਾਂ ਨਹੀਂ ਹੁੰਦਾ ਕਿ ਕਿਤੇ ਉਹ
ਹੂੰ। ਜੀ। ਝੁਕਦਾ ਤਾਂ ਨਹੀਂ, ਝੁਕਦਾ ਤਾਂ ਨਹੀਂ ਕਿਸੇ ਪਾਸੇ,
ਝੁਕਦਾ ਤਾਂ ਨਹੀਂ, ਡਰਦਾ ਡਰ ਭੈ ਤਾਂ ਨਹੀਂ ਖਾਂਦਾ ਜਾਂ ਭ੍ਰਸ਼ਟਾਚਾਰੀ ਤਾਂ ਨਹੀਂ ਹੁੰਦਾ।
ਹੂੰ।
ਸੋ ਇਸ ਦੇ ਕਰਕੇ ਸਿੰਘ ਸਾਹਿਬ ਜਦੋਂ ਉਹਨਾਂ ਨੇ ਫੈਸਲਾ ਲੈਣਾ ਸੀ, ਸਿੰਘ ਸਾਹਿਬ ਵੀ ਜਿਹੜਾ ਪੰਥ ਹੈ ਭੰਮ ਸਾਹਿਬ ਉਹ ਸੁਪਰੀਮ ਹੈ, ਪੰਥ ਦੀ ਕਚਹਿਰੀ ਸਿੰਘ ਸਾਹਿਬ ਨੂੰ ਵੀ ਦੇਖ ਰਹੀ ਹੈ ਕਿਉਂਕਿ ਇਹ ਪਹਿਲਾਂ ਹੋ ਚੁੱਕਿਆ ਹੈ।
ਹੂੰ। ਜੀ।
ਅਕਾਲ ਤਖਤ ਵੱਲੋਂ ਸੌਦਾ ਸਾਧ ਨੂੰ ਗਿਆਨੀ ਗੁਰਬਚਨ ਸਿੰਘ ਵੱਲੋਂ ਮਾਫੀ ਦੇ ਦੇਣੀ, ਫਿਰ ਉਹ ਮਾਫੀ ਵਾਪਸ ਲੈ ਲੈਣੀ, ਇੱਕ ਫਰਜ਼ੀ ਦਸਤਾਵੇਜ਼ ਦੇ ਬਿਨਾਂ ਦੇ ਉੱਤੇ, ਜੇ ਕੁਝ ਇੱਕ ਨੇ ਤਾਂ ਇਲਜ਼ਾਮ ਲਗਾਇਆ ਕਿ ਅਕਾਲ ਤਖਤ ਦੇ ਸਕੱਤਰੇਤ ਦੇ ਵਿੱਚ ਬਣਾਇਆ ਗਿਆ ਉਹ,
ਹੂੰ। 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 ਹੂੰ।
ਫੇਰ ਬੰਦੇ ਦੇ ਪੇਸ਼ ਹੋਏ ਬਿਨਾਂ ਮਾਫੀ ਦੇ ਦੇਣੀ।
ਜੀ। ਹੂੰ।
ਸੋ ਉਦੋਂ ਜਿਹੜੀ ਪੰਥ ਦੀ ਕਚਹਿਰੀ ਸੀ ਭੰਮ ਸਾਹਿਬ, ਉਹਨਾਂ ਨੇ ਗਿਆਨੀ ਗੁਰਬਚਨ ਸਿੰਘ ਨੂੰ ਵੀ ਦੋਸ਼ੀ ਪਾਇਆ, ਜਿਸ ਦੇ ਕਰਕੇ ਸਿੱਖ ਪੰਥ ਦਾ ਲਾਵਾ, ਗੁੱਸੇ ਦਾ ਲਾਵਾ ਫੁੱਟਿਆ ਉਸ ਵੇਲੇ ਸਿੰਘ ਸਾਹਿਬ ਦੇ ਪ੍ਰਤੀ।
ਹੂੰ। ਹੂੰ।
ਬਾਅਦ ਦੇ ਵਿੱਚ ਪੰਜ ਪਿਆਰੇ ਜਿਹੜੇ ਗੁਰੂ ਦਾ ਰੂਪ ਨੇ, ਉਹਨਾਂ ਨੇ ਸਿੰਘ ਸਾਹਿਬ ਨੂੰ ਤਲਬ ਕਰ ਲਿਆ ਸੀ।
ਹੂੰ।
ਸੋ ਇਸ ਲਈ ਭੰਮ ਸਾਹਿਬ, ਪੰਥ ਦੀ ਕਚਹਿਰੀ ਦੇ ਵਿੱਚ ਜਿਹੜੇ ਜੱਜ ਨੇ, ਜੱਜਸ are also on trial, ਉਹਨਾਂ ਦੀ ਵੀ ਜਿਹੜੀ ਇੱਕ ਟਰਾਇਲ ਚੱਲ ਰਹੀ ਹੁੰਦੀ ਹੈ ਜਿਹੜਾ ਪ੍ਰਸਾਈਡ ਕਰ ਰਿਹਾ ਹੈ।
ਜੀ। ਹੂੰ। ਹੂੰ।
ਸੋ ਆਪਣੀ ਪਹਿਲੀ ਪ੍ਰੀਖਿਆ ਦੇ ਵਿੱਚ ਤਾਂ ਜਿਹੜੇ ਉਹ ਸਿੰਘ ਸਾਹਿਬ ਨੇ ਉਹ ਉਤੀਰਨ ਹੋਏ ਨੇ, ਉਹਨਾਂ ਨੇ ਸਹੀ ਫੈਸਲਾ ਲਿਆ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਦਾ, ਕਿਉਂਕਿ ਜਿਸ ਤਰ੍ਹਾਂ ਅਸੀਂ ਪਿਛਲੇ ਤਿੰਨ ਹਫ਼ਤਿਆਂ ਤੋਂ
ਜੀ। ਹੂੰ।
ਸਾਰਾ ਜ਼ਿਕਰ ਕੀਤਾ ਉਸ ਦੇ ਵਿੱਚ ਭੰਮ ਸਾਹਿਬ ਇਹ ਗੱਲ ਕਲੀਅਰ ਦਿਖੀ ਹੈ ਕਿ ਕਿਸ ਤਰ੍ਹਾਂ ਇੱਕ ਇਹ ਪ੍ਰੇਮੀ ਦੇ ਤੌਰ ਦੇ ਉੱਤੇ ਸਿੱਖ ਪੰਥ ਨੂੰ ਪਿੱਠ ਦੇ ਕੇ ਵਿਚਰਦੇ ਆਏ ਨੇ।
ਹੂੰ। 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 ਜੀ।
ਹੁਣ ਜਿਹੜੀ ਸਜ਼ਾ ਦੀ ਗੱਲ ਹੈ, ਇਹ ਹੁਣ ਪਿਛਲੇ ਆਪਾਂ ਤੁਸੀਂ ਜਿਨ੍ਹਾਂ ਸ਼ਖਸੀਅਤਾਂ ਦਾ ਨਾਮ ਵੀ ਲਿਆ, ਮੈਂ ਉਹਨਾਂ ਦਾ ਵੀ ਜ਼ਿਕਰ ਕਰਾਂ।
ਹੂੰ। ਜੀ।
ਪੰਜਾਬ ਦੇ ਮੁੱਖ ਮੰਤਰੀ ਤੇ ਬਾਅਦ ਦੇ ਵਿੱਚ ਤਾਮਿਲਨਾਡੂ ਦੇ ਰਾਜਪਾਲ ਸੁਰਜੀਤ ਸਿੰਘ ਬਰਨਾਲਾ, ਉਹਨਾਂ ਨੂੰ ਅਕਾਲ ਤਖ਼ਤ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਤੇ ਸਿੱਖ ਪੰਥ ਚੋਂ ਛੇਕਿਆ ਗਿਆ ਸੀ।
ਹੂੰ। ਜੀ। ਹੂੰ।
ਕਾਰਨ ਕੀ ਸੀ ਭੰਮ ਸਾਹਿਬ? ਕਾਰਨ ਇਹ ਸੀ ਉੱਨੀ ਸੌ ਛਿਆਸੀ ਦੇ ਵਿੱਚ ਜਦੋਂ ਉਹਨਾਂ ਦੀ ਸਰਕਾਰ ਸੀ ਤਾਂ ਜਿਹੜਾ ਪੁਲਿਸ ਐਕਸ਼ਨ ਸ਼੍ਰੀ ਗੋਲਡਨ ਆਪਣੇ ਹਰਮੰਦਰ ਸਾਹਿਬ ਕੰਪਲੈਕਸ ਦੇ ਵਿੱਚ ਪੁਲਿਸ ਭੇਜਣ ਦੇ ਗੁਨਾਹ ਦੇ ਵਿੱਚ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਸਿੰਘ ਸਾਹਿਬ ਵੱਲੋਂ ਤੇ ਸਿੱਖ ਪੰਥ ਦੇ ਵਿੱਚੋਂ ਛੇਕਿਆ ਗਿਆ ਸੀ।
ਜੀ। ਹੂੰ। ਹੂੰ। ਹੂੰ।
ਪੰਜ ਸਾਲ ਬਾਅਦ ਜਦੋਂ ਉਹਨਾਂ ਨੇ ਆਪਣਾ ਇੱਕ ਵਾਰ ਫੇਰ ਮਾਫੀ ਮੰਗੀ ਤੇ ਖਿਮਾ ਯਾਚਨਾ ਸ਼੍ਰੀ ਅਕਾਲ ਤਖ਼ਤ ਸਾਹਿਬ ਅੱਗੇ ਕੀਤੀ ਤਾਂ ਉਹਨਾਂ ਨੂੰ ਸੇਵਾ ਲਗਾਈ ਗਈ।
ਹੂੰ।
ਸੇਵਾ ਜਿਸ ਦੇ ਵਿੱਚ ਹੁੰਦਾ ਕਿ ਜੋੜਿਆਂ ਦੀ ਸੇਵਾ, ਲੰਗਰ ਦੀ ਸੇਵਾ,
ਬਕਾਇਦਾ ਉਹਨਾਂ ਦੇ ਗਲ ਦੇ ਵਿੱਚ ਫੱਟੀ ਪਾਈ ਗਈ, ਫੱਟੀ ਪਾ ਕੇ ਲਿਖਿਆ ਗਿਆ ਕਿ ਮੈਂ ਪੰਥ ਦਾ ਗੁਨਾਹਗਾਰ ਹਾਂ, ਹਾਂ ਹਾਂ।
ਤੂੰ ਪਾਪੀ ਮੈਂ ਬਖਸ਼ਣਾ, ਮੈਂ ਪਾਪੀ ਤੂੰ ਬਖਸ਼ਣਾ ਲਿਖਿਆ ਗਿਆ।
ਹੂੰ।
ਸੋ ਭੰਮ ਸਾਹਿਬ ਇਹ ਸਾਰੀ ਸੇਵਾ ਤੇ ਜਿਹੜਾ ਉਹ ਤਖਤੀ ਵਾਲੀ ਗੱਲ, ਫਿਰ ਉਹਨਾਂ ਨੂੰ ਮਾਫੀ ਮਿਲਦੀ ਹੈ ਤੇ ਉਹਨਾਂ ਨੂੰ ਸਿੱਖ ਪੰਥ ਦੇ ਵਿੱਚ ਦੁਬਾਰਾ ਸ਼ਾਮਲ ਕੀਤਾ ਜਾਂਦਾ।
ਸ਼ਾਮਲ ਕੀਤਾ, ਸ਼ਾਮਲ। ਹੂੰ।
ਇਸੇ ਤਰ੍ਹਾਂ ਬੂਟਾ ਸਿੰਘ ਜਿਹੜੇ ਕਿ ਦੇਸ਼ ਦੇ ਗ੍ਰਹਿ ਮੰਤਰੀ ਰਹੇ ਹੈ, ਉਹਨਾਂ ਨੂੰ ਅਕਾਲ ਤਖ਼ਤ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ ਸੀ ਕਿਉਂਕਿ ਜੋ ਉਹਨਾਂ ਦਾ ਰੋਲ ਸੀ ਆਪਰੇਸ਼ਨ ਬਲੂ ਸਟਾਰ ਦੇ ਵਿੱਚ, ਉਹਨਾਂ ਨੂੰ ਪੰਥ ਚੋਂ ਛੇਕਿਆ ਗਿਆ ਸੀ।
ਹੂੰ। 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 ਹੂੰ।
ਦਸ ਸਾਲ ਬਾਅਦ ਉਹਨਾਂ ਨੇ ਮਾਫੀ ਮੰਗੀ ਤੇ ਫਿਰ ਉਹਨਾਂ ਨੂੰ ਜਿਹੜਾ ਪਸ਼ਚਾਤਾਪ ਕਰਨ ਦਾ ਮੌਕਾ ਦਿੱਤਾ ਗਿਆ ਸੀ।
ਹੂੰ।
ਇਹਨਾਂ ਸਾਰੀਆਂ ਹੀ ਸ਼ਖਸੀਅਤਾਂ ਤੋਂ ਇੱਕ ਵੱਡੀ ਸ਼ਖਸੀਅਤ ਭੰਮ ਸਾਹਿਬ, ਜਿਸ ਦੀ ਕਿ ਇੱਕ ਸ਼ਖਸੀਅਤ ਜਿਹੜੀ ਪੰਥ ਦੀ ਸਾਰੀ ਮੈਂ ਸਮਝਦਾ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਅਹੁਦਾ ਹੈ ਤੇ ਜਥੇਦਾਰ ਅਕਾਲ ਤਖਤ ਤੋਂ ਵੱਡਾ ਤਾਂ ਨਹੀਂ ਮੈਂ ਕਹਿ ਸਕਦਾ, ਪਰ ਇਹ ਜਿਹੜੇ ਇਸ ਗੱਦੀ ਦੇ ਉੱਤੇ ਬੈਠਦੇ ਨੇ ਉਹ ਕਿਸ ਕਿਸੇ ਵੇਲੇ ਅਕਾਲ ਤਖਤ ਦੇ ਜਥੇਦਾਰ ਹੋਇਆ ਕਰਦੇ ਸੀ, ਬਾਬਾ ਹਨੂਮਾਨ ਸਿੰਘ ਤੱਕ।
ਜੀ। ਹੂੰ ਹੂੰ ਜੀ।
ਬਾਬਾ ਸੰਤਾ ਸਿੰਘ ਜਿਹੜੇ ਬੁੱਢਾ ਦਲ ਦੇ ਚੀਫ ਸੀ,
ਹੂੰ ਹੂੰ
ਉਹਨਾਂ ਨੂੰ ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਬਲੂ ਸਟਾਰ ਆਪਰੇਸ਼ਨ ਦੇ ਵਿੱਚ ਇੰਦਰਾ ਗਾਂਧੀ ਦੀ ਸਰਕਾਰ ਨੇ, ਅਕਾਲ ਤਖਤ ਬਣਾਉਣ ਦੀ ਜਿਹੜੀ ਸੋ ਕਾਲਡ ਕਾਰ ਸੇਵਾ ਜਿਹੜੀ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਉਹ ਬਾਬਾ ਸੰਤਾ ਸਿੰਘ ਨੇ ਕੀਤੀ ਸੀ, ਜਿਸ ਅਕਾਲ ਤਖਤ ਨੂੰ ਬਾਅਦ ਦੇ ਵਿੱਚ ਸੰਗਤ ਨੇ ਪ੍ਰਵਾਨ ਨਹੀਂ ਕੀਤਾ ਤੇ ਫਿਰ ਆਪ ਸੇਵਾ ਕਰਕੇ ਸੰਗਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੀ ਇਮਾਰਤ ਹੈ ਉਸ ਦੀ ਉਸਾਰੀ ਕੀਤੀ।
ਜੀ। ਜੀ। ਨਵੀਂ ਇਮਾਰਤ ਦੀ ਉਸਾਰੀ ਕੀਤੀ ਗਈ, ਹੂੰ
ਭੰਮ ਸਾਹਿਬ, ਉਹਨਾਂ ਦੇ ਇਸ ਕੰਮ ਦੇ ਕਰਕੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਨ ਦੇ ਲਈ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਸੀ, ਬਾਬਾ ਸੰਤਾ ਸਿੰਘ ਨੂੰ, ਜਿਹੜੇ ਕਿ ਬੁੱਢਾ ਦਲ ਦੇ ਮੁਖੀ ਨੇ।
ਹੂੰ ਜੀ,
ਇਹ ਉਹ ਬੁੱਢਾ ਦਲ ਹੈ ਜਿਸ ਦੇ ਬਾਬਾ ਦੀਪ ਸਿੰਘ ਜਿਸ ਮੁਖੀ ਸੀ।
ਹੂੰ
ਇਹ ਉਹ ਬੁੱਢਾ ਦਲ ਹੈ ਜਿਹੜਾ ਗੁਰੂ ਕਾਲ ਤੋਂ ਫੌਰਨ ਬਾਅਦ ਤੋਂ ਚੱਲਿਆ ਆ ਰਿਹਾ ਜਿਹੜਾ।
ਹੂੰ ਜੀ ਜੀ ਬਿਲਕੁਲ।
ਇਹ ਉਹ ਬੁੱਢਾ ਦਲ ਹੈ ਜਿਹੜਾ ਸ਼੍ਰੋਮਣੀ ਕਮੇਟੀ ਦੇ ਬਣਨ ਤੋਂ ਪਹਿਲਾਂ ਸਾਰੀ ਗੁਰਦੁਆਰਿਆਂ ਦੀ ਸੇਵਾ ਸੰਭਾਲ ਤੇ ਸਿੱਖ ਧਰਮ ਦਾ ਪ੍ਰਚਾਰ, ਬੁੱਢਾ ਦਲ ਦਾ ਇਹ ਕੰਮ ਹੁੰਦਾ ਸੀ, ਸਿੱਖੀ ਦਾ ਗਿਆਨ ਤੇ ਪ੍ਰਚਾਰ ਪ੍ਰਸਾਰ ਕਰਨਾ।
ਸੰਭਾਲ ਕਰਦਾ ਸੀ, ਗੁਰੂ ਦੀਆਂ ਜਿਹੜੇ ਖੁਦ ਗੁਰੂ ਦੀਆਂ ਲਾਡਲੀਆਂ ਫੌਜਾਂ ਖਵਾਉਂਦੇ ਸੀਗੇ।
ਖੁਦ ਗੁਰੂ ਦੀਆਂ ਲਾਡਲੀਆਂ ਫੌਜਾਂ ਹੋਣ ਤੇ ਬਾਬਾ ਹਨੂਮਾਨ ਸਿੰਘ ਤੱਕ ਉਹ ਅਕਾਲ ਤਖਤ ਦੇ ਜਥੇਦਾਰ ਵੀ ਬੁੱਢਾ ਦਲ ਦੇ ਜਥੇਦਾਰ ਹੀ ਹੁੰਦੇ ਸੀ।
ਹੂੰ ਹੂੰ
ਸੋ ਇਸ ਉੱਚੇ ਮਨਸਬ ਦੇ ਉੱਤੇ ਬੈਠੇ ਹੋਏ ਵਿਅਕਤੀ ਨੇ ਵੀ ਅਕਾਲ ਤਖਤ ਦੇ ਅੱਗੇ ਸਮਰਪਣ ਕੀਤਾ।
ਹੂੰ
ਮਾਰਚ ਦੋ ਹਜ਼ਾਰ ਇੱਕ ਦੇ ਵਿੱਚ ਬਾਬਾ ਸੰਤਾ ਸਿੰਘ ਅਕਾਲ ਤਖਤ ਦੇ ਅੱਗੇ ਪੇਸ਼ ਹੋਏ ਤੇ ਮਾਫੀ ਮੰਗੀ, ਉਹਨਾਂ ਨੂੰ ਸੇਵਾ ਲੱਗੀ ਤੇ ਫਿਰ ਉਹਨਾਂ ਨੂੰ ਮਾਫੀ ਮਿਲ ਗਈ।
ਹੂੰ
ਇਸੇ ਤਰ੍ਹਾਂ ਜਗਦੇਵ ਸਿੰਘ ਤਲਵੰਡੀ ਭੰਮ ਸਾਹਿਬ, ਉਹ ਅਕਾਲੀ ਰਾਜਨੀਤੀ ਜਦੋਂ ਅਕਾਲ ਤਖਤ ਨੇ ਇੱਕ ਫਰਮਾਨ ਦਿੱਤਾ ਸੀ ਅਕਾਲੀਆਂ ਨੂੰ ਇਕੱਠੇ ਹੋਣ ਦਾ, ਤੇ ਜਗਦੇਵ ਸਿੰਘ ਤਲਵੰਡੀ ਪੰਥਕ ਯੂਨਿਟੀ ਉਸ ਤਰ੍ਹਾਂ ਨਹੀਂ ਕਰ ਪਾਏ ਸੀ ਅਕਾਲ ਤਖਤ ਦੇ ਕਹਿਣ ਦੇ ਮੁਤਾਬਕ,
ਹੂੰ ਹੂੰ ਹੂੰ
ਉਹਨਾਂ ਨੂੰ ਵੀ ਬਾਅਦ ਦੇ ਵਿੱਚ ਸੇਵਾ ਲੱਗੀ ਉੱਨੀ ਸੌ ਉਨਾਸੀ ਦੇ ਵਿੱਚ।
ਹੂੰ
ਰੀਸੈਂਟਲੀ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੇ ਗੁਰਬਾਣੀ ਦੀਆਂ ਤੁਕਾਂ ਨੂੰ ਤੋੜ ਮਰੋੜ ਕੇ ਅਰੁਣ ਜੇਤਲੀ ਦੇ ਹੱਕ ਦੇ ਵਿੱਚ ਜਿਹੜਾ ਉਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਇੱਕ ਬੇਅਦਬੀ ਦਾ ਪਾਪ ਕੀਤਾ ਸੀ, ਉਹਨਾਂ ਨੇ ਵੀ ਚਲੋ ਮਾਫੀ ਮੰਗੀ ਤੇ ਉਹਨਾਂ ਨੂੰ ਸੇਵਾ ਲੱਗੀ ਤੇ ਮਾਫੀ ਮਿਲ ਗਈ।
ਵਰਤਿਆ, ਹੂੰ ਹੂੰ
ਹੁਣ ਭੰਮ ਸਾਹਿਬ, ਇਹ ਸਾਰੇ ਕੁਝ ਨੂੰ ਦੇਖਦੇ ਹੋਏ ਜੋ ਮਸਲੇ ਦੀ ਜੋ ਗੰਭੀਰਤਾ ਹੈ,
ਹੂੰ
ਮੈਨੂੰ ਇਹ ਲੱਗਦਾ ਹੈ ਕਿ ਤਨਖਾਹੀਆ ਕਰਾਰ ਦੇਣ ਤੋਂ ਜਿਹੜੀ ਸਜ਼ਾ ਹੈ, ਉਹ ਕੱਲੀ ਕੋਈ ਸੇਵਾ ਲਾ ਕੇ ਸੁਖਬੀਰ ਬਾਦਲ ਨੂੰ ਛੱਡਣਾ ਉਹ ਗੈਰ ਵਾਜਬ ਹੋਊਗਾ।
ਜੀ ਬਿਲਕੁਲ।
ਜਿੱਡੇ ਵੱਡੇ ਗੁਨਾਹ ਤੇ ਬੱਜਰ ਪਾਪ ਇਸ ਵਿਅਕਤੀ ਨੇ ਆਪਣੀਆਂ ਵਪਾਰਕ ਲਾਲਸਾਵਾਂ ਨੂੰ ਪੂਰਾ ਕਰਨ ਦੇ ਵਾਸਤੇ ਸਿੱਖ ਕੌਮ ਨੂੰ ਤੇ ਅਕਾਲੀ ਦਲ ਨੂੰ ਆਪਣੀ ਇੱਕ ਪਿਤਾ ਪੁਰਖੀ ਜਗੀਰ ਦੇ ਤੌਰ ਤੇ ਵਰਤਿਆ, ਉਸ ਦੀ ਮਾਫੀ ਜਿਹੜੀ ਇਹ ਸੇਵਾ ਨਹੀਂ, ਸੇਵਾ ਤਾਂ ਲੋਕ ਵੈਸੇ ਹੀ ਸੇਵਾ ਭਾਵਨਾ ਨਾਲ ਜਿਹੜੇ ਲੱਖਾਂ ਸ਼ਰਧਾਲੂ ਸੇਵਾ ਕਰਦੇ ਆ, ਉਹ ਕੋਈ ਸਜ਼ਾ ਥੋੜੀ ਹੋਈ।
ਕੀਤਾ। ਹੂੰ ਹੂੰ ਸੇਵਾ ਤਾਂ ਕਰਦੇ ਹਾਂ। ਹੂੰ ਜੀ।
ਮੈਂ ਸਮਝਦਾ ਵੀ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਣਾ ਚਾਹੀਦਾ।
ਹੂੰ
ਪੰਥ ਦੇ ਵਿੱਚੋਂ ਛੇਕ ਕੇ ਸਿੰਘ ਸਾਹਿਬਾਨ ਨੂੰ ਇਹ ਕਹਿਣਾ ਚਾਹੀਦਾ ਕਿ ਇਹ ਵਿਅਕਤੀ ਤੇ ਜਿਹੜੇ ਇਹਨਾਂ ਦਾ ਕੈਬਨਿਟ ਸੀ, ਜਿਹੜੇ ਹੁਣ ਮਦਈ ਬਣੇ ਹੋਏ ਨੇ, ਉਹਨਾਂ ਮਦਈਆਂ ਨੇ ਵੀ ਜਿਹੜੇ ਇਹ ਸਭ ਪਾਪਾਂ ਦੇ ਵਿੱਚ ਬਰਾਬਰ ਦੇ ਭਾਗੀਦਾਰ ਸੀ, ਇਹਨਾਂ ਸਾਰਿਆਂ ਨੂੰ ਪੰਥ ਦੇ ਵਿੱਚੋਂ ਛੇਕ ਕੇ ਸਿੰਘ ਸਾਹਿਬ ਨੂੰ, ਬਾਕੀ ਤਾਂ ਚਲੋ ਸਿੰਘ ਸਾਹਿਬ ਖੁਦ ਸਿਆਣੇ ਨੇ ਵੀ ਕੀ ਉਹਨਾਂ ਨੇ ਸਜ਼ਾ ਕਰਨੀ ਹੈ, ਸਿੱਖ ਰਵਾਇਤਾਂ ਦੇ ਅਸੀਂ ਕੋਈ ਸਕਾਲਰ ਨਹੀਂ ਵੀ ਅਸੀਂ ਦੱਸ ਸਕੀਏ, ਪਰ ਜੋ ਭਾਵਨਾਵਾਂ ਨੇ ਪੰਥ ਦੀਆਂ, ਉਸ ਦੇ ਵਿੱਚੋਂ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਕੇ ਪੰਥ ਦੀ ਜਿਹੜੀ ਨੁਮਾਇੰਦਗੀ ਹੈ
ਹੂੰ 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 ਹੂੰ
ਉਸ ਤੋਂ ਗੈਰ ਵਾਜਿਬ ਡਿਕਲੇਅਰ ਕੀਤਾ ਜਾਵੇ ਵੀ ਇਹ ਸਿੱਖ ਪੰਥ ਦੀ ਨੁਮਾਇੰਦਗੀ ਕਰਨ ਦੇ ਲਈ ਇਹ ਬੰਦੇ ਇਹ ਲਾਇਕ ਨਹੀਂ।
ਹਰ ਤਰ੍ਹਾਂ ਦੇ ਅਹੁਦੇ ਹਰ ਤਰ੍ਹਾਂ ਦੇ ਹਰ ਤਰ੍ਹਾਂ ਦੇ ਅਹੁਦਿਆਂ ਤੋਂ ਲਾਂਭੇ ਕੀਤਾ ਜਾਵੇ, ਕਿਸੇ ਵੀ ਤਰ੍ਹਾਂ ਦੇ ਜਿਹੜੇ ਪੰਥਕ ਜਿਹੜੇ ਅਸੀਂ ਕਹਿ ਸਕਦੇ ਹਾਂ ਵੀ ਅਹੁਦੇ ਇਹਨਾਂ ਦੇ ਕੋਲ ਨੇ।
ਜੀ। ਫਿਰ ਕੁਝ ਸਮਾਂ ਆਪਣਾ ਇਹ ਪਸ਼ਚਾਤਾਪ ਕਰਨ,
ਹੂੰ
ਫਿਰ ਜਿਸ ਤਰ੍ਹਾਂ ਬਾਕੀ ਸ਼ਖਸੀਅਤਾਂ ਨੂੰ ਮਾਫੀ ਮਿਲੀ ਹੈ, ਸੇਵਾ ਮਿਲੀ ਹੈ, ਸਿੱਖ ਪੰਥ ਦੇ ਵਿੱਚ ਦੁਬਾਰਾ ਉਹਨਾਂ ਦੀ ਸ਼ਮੂਲੀਅਤ ਹੋਈ ਹੈ, ਉਸ ਤਰ੍ਹਾਂ ਸ਼ਮੂਲੀਅਤ ਕੀਤੀ ਜਾਵੇ, ਪਰ ਇੱਕ ਵਾਰ ਇਹਨਾਂ ਨੂੰ ਸਜ਼ਾ ਦੇ ਕੇ ਇੱਕ ਮਿਸਾਲ ਬਣਾਈ ਜਾਵੇ
ਹੂੰ
ਕਿ ਪੰਥ ਦੇ ਹਿੱਤਾਂ ਨੂੰ ਤਾਰ-ਤਾਰ ਕਰਦੇ ਹੋਏ ਸਰਕਾਰ ਨੂੰ ਤੇ ਪਾਰਟੀ ਨੂੰ, ਅਕਾਲੀ ਦਲ ਨੂੰ ਤੇ ਪੰਥ ਨੂੰ ਆਪਣੀ ਪਿਤਾ ਪੁਰਖੀ ਜਗੀਰ ਬਣਾਉਣਾ ਤੇ ਇੱਕ ਕ੍ਰਿਮੀਨਲ ਬਲਾਤਕਾਰੀ ਸਾਧ ਦੇ ਪੈਰਾਂ ਦੇ ਅੱਗੇ ਸਿੱਖ ਪੰਥ ਨੂੰ ਝੁਕਾਉਣ, ਆਪ ਤਾਂ ਝੁਕਣਾ, ਸਿੱਖ ਪੰਥ ਦੀ ਸਿਰਮੌਰ ਜਥੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੀ ਝੁਕਾਉਣਾ।
ਝੁਕਣਾ, ਹੂੰ ਹੂੰ ਹੂੰ
ਸੋ ਇਸ ਤੋਂ ਵੱਡਾ ਬੱਜਰ ਪਾਪ ਭੰਮ ਸਾਹਿਬ ਹੋ ਨਹੀਂ ਸਕਦਾ ਕੋਈ।
ਨਹੀਂ ਹੋ ਸਕਦਾ।
ਸਿੱਖ ਪੰਥ ਦੀ ਸ਼ਾਨ ਨੂੰ ਇਹਨਾਂ ਨੇ ਆਪਣੀ ਸਿਆਸੀ ਸੱਤਾ ਤੇ ਜਿਹੜਾ ਪੈਸੇ ਦਾ ਲਾਲਚ ਹੈ ਉਸ ਦੇ ਕਰਕੇ ਢਾਹ ਲਾਈ।
ਹੂੰ ਹੂੰ ਜੀ।
ਇਸ ਦੀ ਜਿਹੜੀ ਬਣਦੀ ਸਜ਼ਾ ਸਿੰਘ ਸਾਹਿਬ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਤੁਸੀਂ ਅਸੀਂ ਗੱਲ ਕੀਤੀ ਹੈ ਕਿ ਜਿਹੜਾ ਜੱਜ ਹੈ ਉਹ ਵੀ ਟਰਾਇਲ ਤੇ ਹੁੰਦਾ ਹੈ।
ਹੂੰ
ਸਿੱਖ ਪੰਥ ਜਿਹੜਾ ਪੰਥ ਬੜਾ ਸੂਝਵਾਨ ਹੈ,
ਹੂੰ
ਇਸ ਲਈ ਭੰਮ ਸਾਹਿਬ ਗੁਰੂ ਸਾਹਿਬ ਨੇ ਵੀ ਸਿੱਖ ਪੰਥ ਨੂੰ, ਆਪਣੇ ਪੰਥ ਨੂੰ ਮਹਾਨ ਮੰਨਿਆ ਹੈ ਆਪਣੇ ਨਾਲੋਂ ਜ਼ਿਆਦਾ।
ਹੂੰ ਜੀ।
ਇੱਕੀ ਵਿਸਵੇ ਸੰਗਤ ਨੂੰ ਮੰਨਿਆ, ਸੰਗਤ ਨੂੰ ਮਹਾਨ ਮੰਨਿਆ। ਸੰਗਤ ਜਿਹੜੀ ਹੈ ਉਹ ਗੁਰੂ ਰੂਪ ਹੈ
ਮੈਂ ਮਰਾਂ ਪੰਥ ਜੀਵੇ ਵਾਲੀ ਗੱਲ ਹੂੰ
ਜੀ। ਪੰਜ ਪਿਆਰਿਆਂ ਨੂੰ ਜਿਹੜਾ ਹੈ ਆਪਣੀ ਸੰਗਤ ਦੇ ਵਿੱਚੋਂ ਪੰਜ ਪਿਆਰਿਆਂ ਨੂੰ ਚੁਣ ਕੇ ਉਹਨਾਂ ਨੂੰ ਆਪਣਾ ਗੁਰੂ ਮੰਨ ਲੈਣਾ,
ਹੂੰ
ਇਹ ਕਹਿਣਾ ਕਿ ਤੁਸੀਂ ਜਿਹੜੇ ਐ ਉਹ ਮੇਰੇ ਤੋਂ ਵੀ ਮਹਾਨ ਹੋ, ਮੇਰੇ ਗੁਰੂ।
ਹੂੰ
ਗੁਰੂ ਤਾਂ ਜਿਹੜਾ ਚੇਲੇ ਤੋਂ ਮਹਾਨ ਹੀ ਹੁੰਦਾ ਭੰਮ ਸਾਹਿਬ।
ਬਿਲਕੁਲ।
ਸੋ ਸੰਗਤ ਨੂੰ ਐਡਾ ਵੱਡਾ ਮਾਣ ਗੁਰੂ ਸਾਹਿਬ ਨੇ ਬਖਸ਼ਿਆ। ਸੰਗਤ ਜਿਹੜੀ ਹੈ ਉਹ ਆਪ ਬੜੀ ਸੂਝਵਾਨ ਹੈ। ਕਿਸੇ ਵੀ ਪੋਲੀਟੀਕਲ ਲੀਡਰ ਨੂੰ ਇਹ ਭੁਲੇਖਾ ਨਹੀਂ ਪਾਲਣਾ ਚਾਹੀਦਾ ਕਿ ਉਹ ਸੰਗਤ ਨੂੰ ਮੂਰਖ ਬਣਾ ਲਊਗਾ ਜਾਂ ਮੂਰਖ ਬਣਾਉਣ ਦੇ ਵਿੱਚ ਕਾਮਯਾਬ ਹੋਊਗਾ।
ਹੂੰ ਹੂੰ
ਇਹ ਹੁੰਦਾ ਹੈ ਕਿ ਲੋਕ ਥੋੜਾ ਚਿਰ ਵਾਸਤੇ ਕੋਈ ਆਪਣੇ ਹਿੱਤਾਂ ਦੇ ਕਰਕੇ ਕੋਈ ਚੁੱਪ ਕਰ ਜਾਂਦਾ ਹੈ, ਕੋਈ ਮੌਕਾ ਦੇਖ ਕੇ ਚੁੱਪ ਕਰ ਜਾਂਦਾ, ਪਰ ਜਿਹੜੀ ਸੰਗਤ ਦੇ ਮਨਾਂ ਦੇ ਵਿੱਚ ਹੁਣ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜੀ ਪਬਲਿਕ ਮੈਮਰੀ ਬੜੀ ਸ਼ਾਰਟ ਹੁੰਦੀ ਹੈ।
ਹੂੰ
ਹੁਣ ਭੰਮ ਸਾਹਿਬ ਸੁਖਬੀਰ ਬਾਦਲ ਨੂੰ ਇਹ ਗੱਲ ਤੁਸੀਂ ਪੁੱਛ ਕੇ ਦੇਖੋ ਵੀ ਪਬਲਿਕ ਮੈਮਰੀ ਕਿੰਨੀ ਕੁ ਸ਼ਾਰਟ ਹੁੰਦੀ ਹੈ।
ਹੂੰ
ਸੁਖਬੀਰ ਬਾਦਲ ਤੁਹਾਨੂੰ ਦੱਸ ਦੂਗਾ ਵੀ ਪਬਲਿਕ ਮੈਮਰੀ ਕਿੰਨੀ ਸ਼ਾਰਟ ਹੁੰਦੀ ਹੈ।
ਉਹ ਇਹਦੇ ਨਾਲ ਨਾ ਛੇੜਛਾੜ ਕਰੇ ਜੇ।
ਹੁਣ ਦਸ ਸਾਲ ਤਾਂ ਹੋ ਗਏ, ਪਰ ਲੋਕਾਂ ਦਾ ਜਿਹੜਾ ਗੁੱਸਾ ਹੈ ਉਹ ਵੱਧਦਾ ਜਾ ਰਿਹਾ ਹੈ
ਹਾਂ ਬਿਲਕੁਲ। ਹੂੰ
ਘਟਣ ਦੀ ਬਜਾਏ। ਜਿਹੜੇ ਹੁਣ ਸਿਆਸੀ ਆਗੂ ਸੁਖਬੀਰ ਨੂੰ ਸਲਾਹ ਦਿੰਦੇ ਹੋਣਗੇ ਕਿ ਬਾਦਲ ਸਾਹਿਬ ਪਬਲਿਕ ਮੈਮਰੀ ਬੜੀ ਸ਼ਾਰਟ ਹੁੰਦੀ ਹੈ, ਤੁਸੀਂ ਇਹ ਕੰਮ ਕਰ ਦਿਓ, ਕੋਈ ਨਾ ਆਪਾਂ ਨੂੰ ਇੰਨੇ ਪੈਸੇ ਬਣਨਗੇ, ਜੇਬ 'ਚ ਪਾਓ, ਜਾਂ ਇੰਨੀ ਆਪਣੀ ਸੱਤਾ ਕਾਇਮ ਰਹੂਗੀ, ਰਾਜ ਕਰਾਂਗੇ ਪੱਚੀ ਸਾਲ।
ਹੂੰ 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 ਹੂੰ
ਹੁਣ ਸੁਖਬੀਰ ਉਹਨਾਂ ਲੀਡਰਾਂ ਨੂੰ ਭੰਮ ਸਾਹਿਬ ਪੁੱਛਦਾ ਹੋਊਗਾ ਵੀ ਪਬਲਿਕ ਮੈਮਰੀ ਕਿੰਨੀ ਕੁ ਸ਼ਾਰਟ ਹੁੰਦੀ ਹੈ।
ਕਿੰਨੀ ਕੁ ਸ਼ਾਰਟ ਹੁੰਦੀ ਹੈ। ਕੀ ਉਹ ਹੁਣ ਉਹ ਜਿਹੜਾ ਕਹਿੰਦੇ ਨਾ ਵੀ ਜਿਵੇਂ ਡੇਰਾ ਸੱਚਾ ਸੌਦਾ ਦਾ ਰਾਮ ਰਹੀਮ ਬਾਬਾ ਹੈ, ਇੱਧਰ ਪੰਥ ਦਾ ਬਾਬਾ ਮੈਂ ਹਾਂ।
ਹੂੰ ਪੰਥ ਦਾ ਬਾਬਾ ਮੈਂ। ਤੁਸੀਂ ਦੇਖ ਲਓ ਵੀ ਕਿਸ ਤਰ੍ਹਾਂ ਹੰਕਾਰ ਦੇ ਵਿੱਚ ਜਿਹੜਾ ਹੈ ਇਹ ਭਰਿਆ ਹੋਇਆ ਸ਼ਖਸ ਪੰਥਕ ਰਵਾਇਤਾਂ ਨੂੰ, ਪੰਥਕ ਸੰਸਥਾਵਾਂ ਨੂੰ ਤੇ ਸਿੱਖ ਪੰਥ ਨੂੰ ਤੇ ਸੰਗਤ ਨੂੰ ਟਿੱਚ ਜਾਣਦਾ ਸੀ।
ਹੂੰ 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 ਬਿਲਕੁਲ।
ਇਸ ਨੂੰ ਲੱਗਦਾ ਸੀ ਕਿ ਮੈਂ ਸਭ ਨੂੰ ਆਪਣੀ ਜੇਬ ਦੇ ਵਿੱਚ ਪਾਇਆ ਹੋਇਆ। ਪਰ ਭੰਮ ਸਾਹਿਬ ਇਹ ਇਹ ਭੁਲੇਖਾ ਹੁੰਦਾ ਹੈ ਜਦੋਂ ਗੁਰੂ ਸਾਹਿਬ ਨੇ ਐਡਾ ਵੱਡਾ ਮਾਣ ਆਪਣੇ ਖਾਲਸੇ ਨੂੰ, ਆਪਣੀ ਸੰਗਤ ਨੂੰ ਬਖਸ਼ਿਆ ਤੇ ਉਸ ਸੰਗਤ ਨੂੰ ਕੋਈ ਇਹ ਕਹੇ ਵੀ ਮੈਂ ਜੇਬ 'ਚ ਪਾਇਆ ਹੋਇਆ ਕਿ ਮੈਂ ਬਾਬਾ ਇੱਥੇ ਦਾ,
ਹੂੰ
ਤਾਂ ਹੁਣ ਉਹ ਫਿਰ ਜਿਹੜੀਆਂ ਹੱਥਾਂ ਨਾਲ ਦਿੱਤੀਆਂ ਹੁੰਦੀਆਂ ਨੇ ਉਹ ਫਿਰ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਨੇ ਭੰਮ ਸਾਹਿਬ, ਤੇ ਫਿਰ ਕਈ ਵਾਰ ਖੋਲ੍ਹੀਆਂ ਨਹੀਂ ਜਾਂਦੀਆਂ।
ਹੂੰ
ਹੁਣ ਇਸ ਲਈ ਭੰਮ ਸਾਹਿਬ ਜਿਹੜਾ ਇਹ ਸਾਰਾ ਨਿਘਾਰ ਸਿੱਖ ਪੰਥ ਦੇ ਵਿੱਚ ਆ ਰਿਹਾ ਹੈ, ਸਿੱਖ ਲੀਡਰਸ਼ਿਪ ਦੇ ਵਿੱਚ ਜਿਹੜਾ ਨਿਘਾਰ ਆ ਰਿਹਾ ਹੈ, ਸ਼੍ਰੀ ਅਕਾਲ ਤਖ਼ਤ ਨੇ ਜਿਹੜਾ ਹੈ ਇਹ ਬਿਲਕੁਲ ਸਹੀ ਫੈਸਲਾ ਲਿਆ ਹੈ। ਜੇ ਅਕਾਲ ਤਖ਼ਤ ਹੁਣ ਇੱਕ ਕੜਾ ਰੁਖ ਇਸ ਮਾਮਲੇ ਦੇ ਵਿੱਚ ਬਣਾਈ ਰੱਖੇ ਤਾਂ ਸਿੱਖ ਸਿਆਸਤ ਦੇ ਵਿੱਚ ਇੱਕ ਨਵੇਂ ਇੱਕ ਨਵਾਂ ਜੀਵਨ ਫੂਕਣ ਦਾ ਇਹ ਮੌਕਾ ਬਣ ਸਕਦਾ, ਕਿਉਂਕਿ ਜਿਹੜੀ ਕੋਈ ਵੀ ਕ੍ਰਾਈਸਿਸ ਹੁੰਦੀ ਹੈ
ਬਣਾਈ ਰੱਖੇ। ਫੂਕਿਆ ਜਾ ਸਕਦਾ, ਫੂਕਿਆ ਜਾ ਸਕਦਾ। ਹੂੰ ਜਿਹੜੇ ਅਕਾਲ ਤਖਤ ਦੇ ਅਕਾਲ ਤਖਤ ਦੇ ਵਕਾਰ ਨੂੰ ਇੰਨਾ ਹੀ ਲੋਕਾਂ ਕਰਕੇ ਜਿਹੜੇ ਅੱਜ ਤਨਖਾਹੀਆ ਕਰਾਰ ਦਿੱਤੇ ਗਏ ਹੈ, ਜੇ ਅਕਾਲ ਤਖਤ ਦੇ ਵਕਾਰ ਨੂੰ ਇੰਨੀ ਢਾਹ ਲੱਗੀ ਹੈ, ਉਹਨੂੰ ਜੇ ਮੁੜ ਬਹਾਲ ਕਰਨਾ ਹੈ ਜਾਂ ਉਹਨੂੰ ਥਾਂ ਸਿਰ ਲਿਆਉਣਾ ਹੈ ਜਾਂ ਉਹ ਰੁਤਬਾ ਜਿਹੜਾ ਹੈ ਉਹਨੂੰ ਫਿਰ ਪੰਥ ਦੇ ਵਿੱਚ ਪ੍ਰਮਾਣਿਤ ਰੱਖਣਾ ਹੈ, ਤਾਂ ਹੁਣ ਜ਼ਰੂਰੀ ਹੈ ਕਿ ਆਹ ਵੇਲਾ ਹੈ ਵੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਉਹੋ ਜਿਹੀ ਸਜ਼ਾ, ਉਹੋ ਜਿਹਾ ਹੀ ਸਾਰਾ ਕੁਝ ਜਿਹੜਾ ਉਹ ਵਰਤਾਰਾ ਵਰਤਾਵੇ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੂੰ ਥੰਮ ਨਾਲ ਬੰਨ੍ਹ ਕੇ ਤੇ ਕੋੜੇ ਮਾਰਨ ਵਾਲਾ।
ਭੰਮ ਸਾਹਿਬ, ਜਿਹੜੀ ਕੋਈ ਵੀ ਕ੍ਰਾਈਸਿਸ ਹੁੰਦੀ ਹੈ, ਕੋਈ ਸੰਕਟ ਹੁੰਦਾ ਹੈ, ਉਹ ਇੱਕ ਮੌਕਾ ਵੀ ਹੁੰਦਾ ਹੈ, ਕ੍ਰਾਈਸਿਸ ਓਪਰਚੁਨਿਟੀ ਵੀ ਹੁੰਦੀ ਹੈ।
ਜੀ। ਹੂੰ ਬਿਲਕੁਲ।
ਜਿਸ ਤਰ੍ਹਾਂ ਪੰਥਕ ਸਿਆਸਤ ਦੇ ਵਿੱਚ ਇਸ ਵੇਲੇ ਕ੍ਰਾਈਸਿਸ ਆਈ ਹੋਈ ਹੈ, ਤਾਂ ਇਹ ਇੱਕ ਓਪਰਚੁਨਿਟੀ ਵੀ ਹੈ ਇੱਕ ਨਵੀਂ ਪੰਥਕ ਸਿਆਸਤ ਨੂੰ ਖੜਾ ਕਰਨਾ, ਜਿਹੜੀ ਕਿ ਪੰਥ ਪ੍ਰਸਤ ਲੋਕਾਂ ਦੇ ਹੱਥਾਂ ਦੇ ਵਿੱਚ ਹੋਵੇ, ਪੰਜਾਬ ਪ੍ਰਸਤ ਲੋਕਾਂ ਦੇ ਹੱਥਾਂ ਦੇ ਵਿੱਚ ਹੋਵੇ, ਜਿਹੜੇ ਸਿੱਖੀ ਸਿਧਾਂਤਾਂ ਤੇ ਚੱਲਣ ਵਾਲੇ ਲੋਕ ਹੋਣ, ਜਿਹੜੇ ਨਾ ਤਾਂ ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਹੋਣ ਤੇ ਨਾ ਹੀ ਕਿਸੇ ਦੇ ਇਸ਼ਾਰੇ ਦੇ ਉੱਤੇ ਕਿਸੇ ਵੱਲੋਂ ਪੈਦਾ ਕੀਤੇ ਗਏ ਹੋਏ, ਜਿਨ੍ਹਾਂ ਦਾ ਸਿੱਖੀ ਨਾਲ ਕੋਈ ਸੰਬੰਧ ਨਾ ਰਿਹਾ ਹੋਵੇ, ਕਾਂਗਰਸੀ ਪਰਿਵਾਰਾਂ ਚੋਂ ਆਏ ਹੋਣ, ਉਹ ਪੰਥ ਦੇ ਆਗੂ ਬਣ ਰਹੇ ਹੋਣ ਸੋਸ਼ਲ ਮੀਡੀਆ ਦੇ ਸਿਰ ਤੇ।
ਹੂੰ ਹੂੰ ਜੀ, ਹੂੰ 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 ਬਿਲਕੁਲ।
ਇਹ ਦੋਨਾਂ ਨੂੰ ਹੀ ਨਕਾਰ ਕੇ ਇੱਕ ਨਵੀਂ ਪੰਥਕ ਸਿਆਸਤ ਜਿਹੜੀ ਜਿਸ ਦੀ ਸ਼ੁਰੂਆਤ ਮੈਂ ਸਮਝਦਾ ਉਹ ਕਰਨ ਦਾ ਮੌਕਾ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕੋਲ।
ਹੂੰ ਹੂੰ
ਤੇ ਇੱਕ ਭਵਿੱਖ ਦੇ ਵਾਸਤੇ ਜਿਹੜਾ ਸੁਖਬੀਰ ਬਾਦਲ ਵਰਗਾ ਕੋਈ ਲਾਲਚੀ ਸਿਆਸੀ ਆਗੂ ਕੋਈ ਸਾਹਮਣੇ ਆਊਗਾ, ਉਸ ਦੇ ਲਈ ਇਹ ਸਬਕ ਹੋਊਗਾ ਵੀ ਜੇ ਤੂੰ ਕੋਈ ਗਲਤੀ ਕਰੇਗਾ ਤਾਂ ਜਿਹੜਾ ਹਸ਼ਰ ਹੈ ਉਹ ਇਹ ਹੋਊਗਾ
ਹੂੰ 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 ਬਿਲਕੁਲ।
ਕਿ ਤੈਨੂੰ ਇਲੈਕਸ਼ਨ ਦਾ ਚਾਹੇ ਤੂੰ ਜਿੱਤ ਲਵੇਂ, ਵੀ ਬਾਰਾਂ ਦੇ ਵਿੱਚ ਜੀ ਸੁਖਬੀਰ ਨੇ ਜਿਤਾਤੀ ਤਿਗੜਮਬਾਜੀ ਕਰਕੇ ਇਲੈਕਸ਼ਨ, ਪਰ ਪੰਥ ਦੀ ਕਚਹਿਰੀ ਦੇ ਵਿੱਚ ਤੈਨੂੰ ਦੋਸ਼ੀ ਬਣਾ ਕੇ ਘੜੀਸਿਆ ਜਾਊਗਾ, ਸੋ ਉਸ ਤੋਂ ਤੂੰ ਬਚਾਅ ਨਹੀਂ ਕਰ ਸਕਦਾ।
ਹੂੰ ਜੀ ਬਿਲਕੁਲ। ਹੂੰ
ਸੋ ਇਹ ਇੱਕ ਗੱਲ ਅੱਜ ਦੀ ਜਿਹੜੀ ਨਵੀਂ ਪੀੜ੍ਹੀ ਦੇ ਸਿਆਸਤਦਾਨ ਹੈ ਉਹਨਾਂ ਨੂੰ ਸ਼ੀਸ਼ੇ ਵਰਗੀ ਸਾਫ਼ ਹੋ ਜਾਵੇ, ਇਹ ਅਜਿਹਾ ਫੈਸਲਾ ਸਿੰਘ ਸਾਹਿਬ ਨੂੰ ਕਰਨਾ ਚਾਹੀਦਾ ਹੈ।
ਜੀ,
ਹੁਣ ਨਵੀਂ ਸਿਆਸਤ ਜਿਹੜੀ ਭੰਮ ਸਾਹਿਬ, ਅਕਾਲੀ ਸਿਆਸਤ ਜਿਹੜੀ ਹੈ, ਉਸ ਦੇ ਵਿੱਚ ਗੁਰਦੁਆਰਾ ਪੋਲਿਟਿਕਸ ਬੜਾ ਰੋਲ ਆਪਣਾ ਅਦਾ ਕਰਦੀ ਹੁੰਦੀ ਸੀ।
ਹੂੰ
ਵੱਡੇ ਵੱਡੇ ਜਿਹੜੇ ਸਿਰਕੱਢ ਸਿਆਸੀ ਆਗੂ, ਅਕਾਲੀ ਆਗੂ, ਉਹ ਗੁਰਦੁਆਰਾ ਸਿਆਸਤ ਨੇ ਪੈਦਾ ਕੀਤੇ ਨੇ, ਜਿਹੜੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜੇ, ਜਿੱਤੇ, ਉਸ ਬੈਕਗ੍ਰਾਉਂਡ ਦੇ ਵਿੱਚੋਂ ਆਏ।
ਜੀ,
ਚਾਹੇ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣ, ਚਾਹੇ ਉਹ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਣ, ਉਹ ਵੀ ਗੁਰਦੁਆਰੇ ਦੇ ਵਿੱਚੋਂ ਹੀ ਆਏ।
ਹੂੰ ਹੂੰ
ਸੋ ਜਿਹੜੇ ਸਾਡੇ ਗੁਰੂ ਘਰ ਹੈ, ਇਹ ਨਰਸਰੀ ਸੀ ਸ਼੍ਰੋਮਣੀ ਅਕਾਲੀ ਦਲ ਦੀ ਜਿੱਥੋਂ ਪੰਥ ਪ੍ਰਸਤ ਮਿਹਨਤੀ ਆਗੂ ਤੇ ਸਿੱਖ ਪਰੰਪਰਾਵਾਂ ਦੇ ਵਿੱਚ ਪਰਪੱਕ ਲੀਡਰ ਸਾਹਮਣੇ ਆਇਆ ਕਰਦੇ ਸੀ।
ਜੀ, ਜੀ ਹੂੰ
ਪਰ ਬਾਦਲਾਂ ਦੇ ਵਪਾਰੀ ਟੋਲੇ ਨੇ ਗੁਰਦੁਆਰਾ ਪੋਲਿਟਿਕਸ ਨੂੰ ਵੀ ਬੜੇ ਸਿਸਟਮ ਦੇ ਨਾਲ ਆਪਣੀ ਜੇਬ ਦੇ ਵਿੱਚ ਪਾਇਆ ਤੇ ਖਤਮ ਕੀਤਾ,
ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼।
ਆਪਣੇ ਜਿਹੜੇ ਇਹਨਾਂ ਦੇ ਝੋਲੀ ਚੱਕ ਹੈ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਮੈਂਬਰ ਬਣਾਇਆ ਆਪਣੀ ਸੱਤਾ ਦੇ ਜ਼ੋਰ ਦੇ ਉੱਤੇ ਜਿਹੜੇ ਕਿ ਇੱਕ ਗੁਰਦੁਆਰੇ ਦੇ ਵਿੱਚੋਂ ਜੈਨੂਇਨ ਲੀਡਰ ਉੱਠਦੇ ਆ, ਉਹਨਾਂ ਨੂੰ ਉੱਠਣ ਨਹੀਂ ਦਿੱਤਾ ਗਿਆ।
ਹੂੰ ਜੀ। ਹੂੰ ਨਹੀਂ ਉੱਠਦਾ।
ਹੁਣ ਸ਼੍ਰੋਮਣੀ ਕਮੇਟੀ ਇਲੈਕਸ਼ਨ ਵੀ ਆ ਕੇ ਸਾਡੇ ਸਾਹਮਣੇ ਹੁਣ ਖੜੀ ਹੈ।
ਹੂੰ
ਇਹ ਵੀ ਇੱਕ ਬਿਹਤਰੀਨ ਮੌਕਾ ਹੈ ਨਵੀਂ ਲੀਡਰਸ਼ਿਪ ਦੇ ਉਭਾਰ ਦਾ।
ਜੀ ਹੂੰ
ਮੈਂ ਸਮਝਦਾ ਵੀ ਜਿੰਨੇ ਵੀ ਪੰਥ ਪ੍ਰਸਤ ਤੇ ਲੋਕ ਹੈ, ਉਹਨਾਂ ਨੂੰ ਹੁੰਮ ਹੁਮਾ ਕੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਕਿਉਂਕਿ ਇਹ ਸਿੱਖਾਂ ਦਾ ਪਾਰਲੀਮੈਂਟ ਹੈ।
ਹੂੰ
ਇੱਥੋਂ ਹੀ ਬੜੇ ਹੀ ਬਿਹਤਰੀਨ, ਸ਼ਾਨਦਾਰ ਕੌਮੀ ਪੰਥਕ ਸਿਆਸੀ ਆਗੂ ਉੱਭਰਦੇ ਆਏ ਹੈ ਤੇ ਇੱਥੋਂ ਹੀ ਨਵੀਂ ਲੀਡਰਸ਼ਿਪ ਦਾ ਉਭਾਰ ਹੋਣਾ ਚਾਹੀਦਾ ਹੈ, ਨਾ ਕਿ ਸੋਸ਼ਲ ਮੀਡੀਆ ਤੋਂ, ਜਿਨ੍ਹਾਂ ਨੂੰ ਆ ਕੇ ਕਿ ਆਰਐਸਐਸ ਦੇ ਰਾਸ਼ਟਰੀ ਸਿੱਖ ਸੰਗਤ ਦੇ ਜਿਹੜੇ ਪ੍ਰਧਾਨ ਮਾਲਵੇ ਦੇ, ਉਹ ਉਹਨਾਂ ਦੀ ਕੈਂਡੀਡੇਸੀ ਡਿਕਲੇਅਰ ਕਰਨ ਅੰਮ੍ਰਿਤਪਾਲ ਵਰਗਿਆਂ ਦੀ ਤੇ ਉਹ ਆ ਕੇ ਹੁਣ ਸਿੱਖ ਪੰਥ ਦੇ ਆਗੂ ਬਣਨ ਦਾ ਦਾਅਵਾ ਕਰਨ, ਜਿਨ੍ਹਾਂ ਦਾ ਕੋਈ ਵਾਹ ਵਾਸਤਾ ਹੀ ਨਹੀਂ,
ਹੂੰ ਜੀ, ਹੂੰ ਜਿਹਨਾਂ ਵਾਹ ਵਾਸਤਾ ਹੀ ਨਹੀਂ, ਬਿਲਕੁਲ,
ਸਿੱਖ ਪੰਥ ਦੇ ਨਾਲ।
ਹੂੰ।